ਵਜ਼ੀਰ ਨੇ ਮਾਰੀ ਨਿਗਾਹ ਤੇ ਤਾਹਾਂ ਤੋਂ ਕੁੰਬਲਾਂ ਮੁੜ ਗਈਆਂ।
ਅੱਛਾ ਜੀ।
ਵਜ਼ੀਰ ਕਹਿੰਦਾ, ਰਾਜਾ ਸਾਹਿਬ, ਹਾਂ, ਆਹਦਾ ਕੰਮ ਤਾਂ ਹੋ ਗਿਆ। ਆਹਦਾ ਕਿਉਂ? ਆਹਦਾ ਪਾਪ ਤਾਂ ਫਿਰ ਆਪਣਾ ਪਿੱਪਲ ਤੇ ਪੈ ਗਿਆ। ਆਹਦਾ ਕਿਉਂ? ਆਹਦਾ ਲਗਰਾਂ ਮੁੜ ਗਈਆਂ। ਆਹਦਾ ਵੀ ਹਾਂ, ਮੁੜ ਗਈਆਂ ਮੀਆਂ। ਗੱਲ ਮੁਕਾ ਦੇ, ਤਿੰਨਾਂ ਦਿਨਾਂ 'ਚ ਉਹ ਜਮਾ ਸੁੱਕ ਗਿਆ।
ਅੱਛਾ ਜੀ।
ਇੱਕ ਰਾਜਾ ਸੀ ਭਾਈ।
ਹੂੰ।
ਰਾਜਾ ਉਹ ਐ ਆਪਦੀ ਪਰਜਾ ਨੂੰ ਸਮਝਦਾ ਸੀ, ਆਪਦੀ ਯਾਨੀ ਔਲਾਦ ਨਾਲੋਂ ਵੱਧ ਪਿਆਰੀ ਰੱਖਦਾ ਸੀ।
ਠੀਕ ਹੈ ਜੀ।
ਉਹ ਕਹਿੰਦਾ ਸੀ ਵੀ ਮੇਰੇ ਰਾਜ ਦੇ ਵਿੱਚ ਕੋਈ ਦੁਖੀ ਨਾ ਹੋਵੇ।
ਹੂੰ।
ਸਾਰਾ ਆਪਦਾ ਜੋ ਵੀ ਬੰਦਾ ਆਪਦੀ ਜ਼ਿੰਦਗੀ ਐਨ ਮੌਜ ਨਾਲ ਕੱਢੇ, ਵੀ ਤਕਲੀਫ ਨਾ ਹੋਵੇ। ਤੇ ਇੱਕ ਥੋੜ੍ਹੀ ਜਿਹੀ ਉਹਨੂੰ ਐਂ ਸੀ, ਬਹੁਤ ਬੰਦਾ ਜ਼ਿਆਦੇ ਚੰਗਾ ਸੀ, ਯਾਨੀ ਇੰਨਾ ਕਹਿੰਦਾ ਸੀ ਵੀ ਮੈਨੂੰ ਲੋਕ ਦਾਨੀ ਤੇ ਦਾਨਵੀਰ ਕਹਿਣ, ਵੀ ਸਾਰੀ ਜਨਤਾ ਦਾ ਮੈਨੂੰ ਮੇਰੀ ਸਲਾਹਤ ਕਰਨ, ਦਾਨੀ ਤੇ ਦਾਨਵੀਰ।
ਹਾਂ। ਹਾਂ। ਹੂੰ। ਅੱਛਾ ਜੀ।
ਉਹਨੇ ਫਿਰ ਹੋਕਾ ਦਵਾਇਆ, ਉਹਦੇ ਪਿੰਡ ਸ਼ਹਿਰ 'ਚ ਡੌਂਡੀ ਪਟਾਤੀ ਵੀ ਜਿਹੜੇ ਸ਼ਿਕਾਰੀ ਲਿਆਉਂਦੇ ਆ ਜਾਲ ਨਾਲ ਜਾਨਵਰ ਫੜ ਕੇ ਪਿੰਜਰਿਆਂ 'ਚ ਤਾੜਦੇ ਆ, ਫੇਰ ਜਾ ਕੇ ਸ਼ਹਿਰ 'ਚ ਵੇਚਦੇ ਆ, ਬਈ ਉਹ ਸ਼ਿਕਾਰੀ ਮੇਰੇ ਕੋਲੇ ਆਉਣ ਤੇ ਮੈਂ ਉਹ ਜਾਨਵਰ ਛੁਡਾਊਂ ਤੇ ਦਸ ਗੁਣੇ ਇਨਾਮ ਦਿਉ ਉਹਨਾਂ ਨੂੰ, ਇਨਾਮ ਦਿਆ ਕਰੂੰਗਾ।
ਹਾਂ। ਹਾਂ। ਅੱਛਾ। ਹੂੰ।
ਉਹ ਜਦੋਂ ਡੌਂਡੀ ਪਟਾਈ, ਵਿੱਚ ਤਾਂ ਆਏ ਨਾ, ਵਿੱਚ ਪਹਿਲੇ ਦਿਨ ਜਾਣੀ ਛੇ ਸੱਤ ਬੰਦੇ ਆਏ, ਨਾਲ ਦੋ ਦੋ ਤਿੰਨ ਤਿੰਨ ਪਿੰਜਰੇ ਵੀ ਲਿਆਏ।
ਹੂੰ। ਹੂੰ।
ਉਹ ਰਾਜੇ ਦੀ ਕਚਹਿਰੀ ਦੇ ਵਿੱਚ ਆ ਕੇ ਉਹਨਾਂ ਨੇ ਪਿੰਜਰੇ ਧਰੇ ਤੇ ਰਾਜੇ ਨੇ ਦੇਖੇ, ਜਾਣੀ ਉਹਨਾਂ ਦੀ ਹਾਲਤ ਦੇਖੀ ਨਾ ਜਾਵੇ।
ਹੂੰ।
ਅੱਖਾਂ 'ਚੋਂ ਪਾਣੀ ਨਿਕਲਿਆ ਵਾ ਜਾਨਵਰਾਂ ਦੇ, ਕਿਸੇ ਦਾ ਫੰਘ ਲਮਕਦਾ, ਕੋਈ ਕਿਵੇਂ ਕੋਈ ਕਿਵੇਂ, ਯਾਨੀ ਅੰਦਰ ਪਿੰਜਰਿਆਂ 'ਚ ਤਾਲੇ ਵੇ।
ਹਾਂ।
ਤੇ ਰਾਜਾ ਦੇਖ ਕੇ ਪਰੇਸ਼ਾਨ ਹੋ ਗਿਆ। ਉਹ ਕਹਿੰਦਾ, ਚੱਕੋ ਪਿੰਜਰੇ।
ਅੱਛਾ। ਹੂੰ।
ਚੱਕ ਕੇ ਪਿੰਜਰੇ ਤੇ ਜਿੱਥੇ ਰਾਜੇ ਦੇ ਬਗੀਚੇ ਸੀ, ਬਗੀਚਿਆਂ 'ਚ ਲੈ ਗਿਆ।
ਹੂੰ। ਹੂੰ।
ਲਿਜਾ ਕੇ ਤੇ ਰਾਜੇ ਨੇ ਆਪ ਬਾਰ ਖੋਲ੍ਹੇ। ਜਦੋਂ ਬਾਰ ਖੋਲ੍ਹੇ ਤੇ ਜਾਨਵਰ ਭੱਜ ਕੇ ਨਿਕਲੇ। ਜਿਹੜੇ ਤਾਂ ਉੱਡਣ ਵਾਲੇ ਸੀ ਵੱਧ ਸਹੀ, ਉਹਦਾ ਅਸਮਾਨ 'ਚ ਚੜ੍ਹ ਗਏ ਉਡਾਰੀਆਂ ਮਾਰਨ।
ਹੂੰ।
ਜਿਹੜੇ ਕੰਡਮ ਸੀ ਉਹ ਟਾਹਣੀਆਂ 'ਤੇ ਬਹਿ ਗਏ।
ਅੱਛਾ ਜੀ।
ਰਾਜਾ ਦੇਖ ਕੇ ਖੁਸ਼ ਹੋ ਗਿਆ।
ਹੂੰ।
ਜੇ ਇੱਕ ਤਾਂ ਯਾਰ ਟਾਹਣੀਆਂ 'ਤੇ ਬੈਠਣ ਵਾਲੇ ਜਾਨਵਰ, ਭਾਂਤ ਭਾਂਤ ਦੀ ਚੀਜ਼ ਖਾਣ ਵਾਲੇ ਤੇ ਅਸਮਾਨ 'ਚ ਉਡਾਰੀਆਂ ਲਾਉਣ, ਇੱਕ ਪਿੰਜਰਿਆਂ 'ਚ ਬੰਦ।
ਬਿਲਕੁਲ। ਹੂੰ।
ਚੱਲ ਉਹਨਾਂ ਨੂੰ ਇਨਾਮ ਦਿੱਤਾ ਦਸ ਦਸ ਗੁਣੇ, ਜਿੰਨੇ ਜਿਹਦੇ ਉਹਨਾਂ ਨੇ ਪੁੱਛਿਆ ਵੀ ਤੇਰੇ ਇੰਨੇ ਵੱਟੀ ਦੇ ਸੀ, ਉਹਨੇ ਦਸ ਦਸ ਗੁਣੇ ਇਨਾਮ ਦੇ ਦਿੱਤਾ।
ਹੂੰ।
ਤੇ ਸਾਰੇ ਪ- ਸ਼ਹਿਰ ਦੇ ਵਿੱਚ ਭਾਈ ਪਤਾ ਲੱਗਿਆ ਤੇ ਲਾਗੇ ਲੋਕ ਤਾਂ ਸ਼ਿਕਾਰੀ ਆਉਣ ਬੇਹਿਸਾਬੇ ਰੋਜ਼।
ਹੂੰ।
ਸ਼ਿਕਾਰੀ ਵੱਧਦੇ ਤੁਰੇ ਜਾਣ, ਸ਼ਿਕਾਰੀ ਐਂ ਵਧੇ ਜਿਨ੍ਹਾਂ ਨੇ ਕਿਤੇ ਜਮਾਂ ਸ਼ਿਕਾਰ ਖੇਡ ਕੇ ਨਹੀਂ ਸੀ ਦੇਖਿਆ, ਉਹ ਵੀ ਲਾਗੇ ਲਾਉਣ ਜਾਲ, ਕਿਉਂ ਇਨਾਮ ਮਿਲਦਾ ਸੀ ਵੱਧ।
ਅੱਛਾ ਜੀ।
ਜਦੋਂ ਲੱਗ ਗਿਆ ਤੇ ਬੇਹਿਸਾਬਾ ਜਾਲੀ ਬਣ ਗਏ ਫੜਨ ਵਾਲੇ ਪਿੰਜਰੇ, ਤੇ ਪਿੰਜਰੇ ਨਾਲ ਯਾਰ ਥਿਆਉਣ ਸ਼ਹਿਰ ਚੋਂ ਇੰਨੀ ਦੁਨੀਆ ਲੱਗ ਗਈ।
ਹਾਂ।
ਤੇ ਅਖਬਾਰ ਲਿਖ ਕੇ ਲਾ ਤੇ ਵੀ ਰਾਜਾ ਬਹੁਤ ਦਾਨੀ ਆ, ਰਾਜਾ ਬਹੁਤ ਦਾਨੀ ਆ, ਵੀ ਜਾਨਵਰ ਛਡਾਉਂਦਾ, ਇੰਨਾ ਇਨਾਮ ਦਸ ਗੁਣੇ ਇਨਾਮ ਦਿੰਦਾ।
ਹੂੰ।
ਉਹ ਕੰਮ ਹੋ ਗਿਆ ਉਲਟਾ, ਵੱਧ ਗਿਆ ਪਾਪ।
ਹਾਂ, ਉਹ ਤਾਂ ਫਿਰ ਲੋਕਾਂ ਨੂੰ ਹਾਂ।
ਕਿਉਂ ਪਾਪ ਵੱਧ ਗਿਆ? ਉਹ ਜਦੋਂ ਫੜਨ ਆਉਂਦੇ ਸੀ, ਜਾਲ ਲਾਉਂਦੇ ਸੀ, ਕਈਆਂ ਦੀਆਂ ਧੌਣਾਂ ਉੱਥੇ ਟੁੱਟ ਜਾਂਦੀਆਂ ਸੀ ਫੜਦਿਆਂ ਤੋਂ, ਉੱਥੇ ਸਿੱਟ ਜਾਂਦੇ ਸੀ।
ਹੂੰ।
ਕਿਸੇ ਦੀ ਲੱਤ ਟੁੱਟ ਜਾਂਦੀ ਸੀ, ਕਿਸੇ ਦਾ ਫਰ ਟੁੱਟਦਾ ਸੀ ਕੁੰਡਾ, ਕਿਸੇ ਦੇ ਫੰਘ ਪੱਟੇ ਜਾਂਦੇ ਸੀ।
ਹੂੰ।
ਜਦੋਂ ਉਲਟਾ ਕੰਮ ਹੋਣ ਲੱਗਿਆ ਤੇ ਰਾਜੇ ਨੂੰ ਲੋਕ ਸਲਾਹੁਣ ਲੱਗ ਗਏ, ਦਾਨੀ ਵੀਰ ਕਹਿਣ ਲੱਗ ਗਏ, ਤੇ ਰਾਜਾ ਦਾ ਫੁੱਲਿਆ ਨਾ ਸਮਾਵੇ।
ਹੂੰ। ਹੂੰ।
ਇੱਕ ਥੋੜ੍ਹੀ ਜਿਹੀ ਵਾਟ ਤੇ ਉਹ ਤੋਂ ਜਾਣੀ ਪੰਜ ਦਸ ਪੰਦਰਾਂ ਕੋਹ ਤੇ ਇੱਕ ਪਾਈ ਵੀ ਸੀ ਆਪਣੀ ਉਹ ਛਪੜੀ ਤੇ ਸਾਧੂ ਰਹਿੰਦਾ ਸੀ।
ਹੂੰ। ਹਾਂ। ਹਾਂ।
ਇੱਕ ਉਹਦਾ ਚੇਲਾ ਸੀ, ਇੱਕ ਸਾਧ, ਦੋ ਜਾਣੇ ਰਹਿੰਦੇ ਸੀ। ਉਹ ਜਦੋਂ ਸਾਧੂ ਨੂੰ ਪਤਾ ਲੱਗਿਆ ਬਈ ਰਾਜਾ ਤਾਂ ਉਲਟ ਪਾਸੇ ਬਹਿ ਗਿਆ, ਕਰਦਾ ਪੁੰਨ ਤੇ ਹੋਈ ਪਾਪ ਜਾਂਦਾ, ਤੇ ਚੇਲੇ ਨੂੰ ਕਹਿੰਦਾ ਚੱਲ ਚੱਲ ਗਏ ਆਪਾਂ।
ਹੂੰ। ਹੂੰ।
ਚੱਲ ਵੀ ਉਹ ਸਾਧੂ ਜਦੋਂ ਤੁਰਿਆ ਹੌਲੀ ਹੌਲੀ ਤੇ ਕਚਹਿਰੀ 'ਚ ਆ ਕੇ ਆਇਆ, ਤੇ ਕਚਹਿਰੀ ਪੁੱਛੀ, ਮੂਹਰੇ ਪਹਿਰੇਦਾਰ ਖੜ੍ਹੇ ਸੀ। ਪਹਿਰੇਦਾਰਾਂ ਨੇ ਬੜਾ ਸਵਾਗਤ ਦੇ ਨਾਲ ਲਿਜਾ ਕੇ ਰਾਜੇ ਕੋਲੇ ਲਗਾਏ। ਰਾਜਾ ਵੀ ਦੇਖ ਕੇ ਉੱਠ ਖੜ੍ਹਿਆ, ਮੱਥਾ ਟੇਕਿਆ, ਟੇਕ ਕੇ ਤੇ ਕੁਰਸੀਆਂ 'ਤੇ ਬਹਾਤਾ ਜੀ।
ਹੂੰ।
ਹਾਂ ਵੀ ਰਾਜਾ ਸਾਹਿਬ ਦੱਸੋ ਨਾ, ਹਾਂ ਬਾਬਾ ਜੀ ਦੱਸੋ ਮਹਾਰਾਜ, ਬਈ ਕੋਈ ਕੰਮ ਸੀ ਤਾਂ ਮੁੰਡੇ ਨੂੰ ਭੇਜਦਾ ਤੇ ਤੁਸੀਂ ਆਪ ਖੇਚਲ ਕੀਤੀ, ਮੈਂ ਆਪ ਆ ਜਾਂਦਾ।
ਹੂੰ। ਹਾਂ।
ਉਹਦਾ ਨਹੀਂ ਭਾਈ, ਮੈਨੂੰ ਆਪ ਨੂੰ ਹੀ ਆਉਣਾ ਪੈਣਾ ਸੀ। ਵੀ ਤੂੰ ਤਾਂ ਹੁਣ ਫੁੱਲਿਆ ਨਹੀਂ ਸਮਾਉਂਦਾ ਵੀ ਮੈਂ ਦਾਨ ਕਰਦਾ, ਪਰ ਤੂੰ ਤਾਂ ਪਾਪ ਕਰੀ ਜਾਂਦਾ।
ਹੂੰ। ਹੂੰ।
ਮਹਾਰਾਜ ਜੀ ਕਿਵੇਂ? ਉਹ ਆਂਹਦਾ ਜਿਹਨੇ ਕਿਤੇ ਸ਼ਿਕਾਰ ਖੇਡਿਆ ਨਹੀਂ ਸੀ ਉਹ ਵੀ ਸ਼ਿਕਾਰ ਖੇਡਣ ਲੱਗ ਗਏ, ਕਿਸੇ ਦੀ ਲੱਤ ਟੁੱਟਦੀ ਹੈ, ਧੌਣ ਟੁੱਟਦੀ ਆ, ਤੇ ਇਹਦਾ ਪਾਪ ਕਰੀ ਜਾਂਦਾ।
ਹਾਂ। ਹਾਂ।
ਉਹ ਬਈ ਉਹਦੇ ਪੈਰਾਂ 'ਤੇ ਡਿੱਗ ਪਿਆ ਤਾਂ ਫਿਰ ਹੁਣ ਕੋਈ ਇਲਾਜ?
ਹਾਂ।
ਉਹ ਆਂਹਦਾ ਹੁਣ ਇਲਾਜ ਇਹ ਆ, ਜਿੰਨੇ ਤੇਰੇ ਸ਼ਹਿਰ ਦੇ ਵਿੱਚ ਬੱਗ ਆ, ਰਾਜ ਤਾਂ ਤੇਰਾ ਵੱਡਾ, ਦੂਰ ਪਿੰਡ ਵੀ ਆ, ਉਹ ਨਹੀਂ, ਸ਼ਹਿਰ ਸ਼ਹਿਰ ਤੇਰੇ 'ਚ ਜਿੰਨੇ ਬੱਗ ਆ, ਉਹਨਾਂ ਬੱਗਾਂ ਨੂੰ ਸਵਾ ਸਵਾ ਮਣ ਆਟਾ ਗੁੰਨ ਕੇ ਪਿੰਨੀਆਂ ਚਾਰ, ਸਵਾ ਮਹੀਨਾ, ਸਵਾ ਮਹੀਨੇ 'ਚ ਤੇਰੀ ਔਲੀ ਟਲ ਜੂ, ਤੇਰੇ ਤੇ ਨਹੀਂ ਔਲੀ ਪੈਂਦੀ, ਟਲ ਜੂ।
ਹਾਂ। ਅੱਛਾ ਜੀ।
ਜੇ ਮਾੜੀ ਮੋਟੀ ਰਹੇਗੀ, ਤੁਹਾਡੇ ਲੱਗੇ ਵਾ ਦਰਖਤ ਚੇਰੀ 'ਚ, ਫਿਰ ਉਹਨਾਂ 'ਚੋਂ ਇੱਕ ਦਰਖਤ ਸੁੱਕ।
ਹੂੰ। ਹਾਂਜੀ। ਹੂੰ।
ਆਂਹਦਾ ਠੀਕ ਆ ਜੀ। ਉਹ ਆਂਹਦਾ ਜੇ ਦਰਖਤ ਸੁੱਕ ਜੇ, ਜੇ ਦਰਖਤ ਸੁੱਕ ਵੀ ਜੇ ਤਾਂ ਤੇਰੇ ਜਮਾ ਔਲੀ ਟਲ ਗਈ ਫਿਰ ਤਾਂ ਸੁੱਕਦਾ ਨਹੀਂ, ਜੇ ਦਰਖਤ ਸੁੱਕ ਵੀ ਗਿਆ ਨਾ ਫਿਰ ਤੂੰ ਆਹ ਕੰਮ ਕਰੀ ਜਿਹੜਾ ਤੈਨੂੰ ਮੈਂ ਦੱਸਿਆ, ਵੀ ਉਦੋਂ ਮੌਕੇ 'ਤੇ ਦੱਸੀ ਵੀ ਕੋਈ ਬੁੜੀ ਹੋਵੇ ਸਤਬੰਤੀ ਅਤੇ ਆਪਦੇ ਵਰਤਾ ਪਤੀ ਵਰਤ ਅਤੇ ਉਹ ਚੌਦਾਂ ਗੜਵੇ ਪਾਵੇ ਅਤੇ ਪਿੱਪਲ ਹਰਾ ਹੋ ਜੂ ਤੇਰਾ। ਉਹ ਆਂਹਦਾ ਜੀ ਸੱਤ ਚੱਲ ਉਹਨੇ ਬਾਬਾ ਬਾਬਾ ਛੱਡ ਕੇ ਆਉਂਦੇ ਹਾਂ ਤੈਨੂੰ ਅਸੀਂ ਵੀ ਮੈਂ ਮੰਗਾਉਣਾ ਤਬੇਲਾ। ਉਹਦਾ ਨਹੀਂ, ਅਸੀਂ ਤਬੇਲੇ 'ਤੇ ਨਹੀਂ ਬਹਿਣ ਵਾਲੇ ਭਾਈ, ਅਸੀਂ ਤੁਰ ਕੇ ਹਾਂ, ਤਬੇਲੇ 'ਤੇ ਨਹੀਂ ਬਹਿਣਾ ਅਸੀਂ, ਤਬੇਲੇ 'ਤੇ ਬਹਿ ਕੇ ਤਾਂ ਸਾਡੇ ਸਿਰ ਦੋਸ਼ ਚੜ੍ਹ ਜੂ। ਉਹ ਤਾਂ ਠੀਕ ਆ। ਚੱਲ ਉਹਨੇ ਭਾਈ ਹੁਕਮ ਦੇ ਦਿੱਤਾ ਵੀ ਜਿੰਨੇ ਬੱਗ ਸੀ ਸਾਰੇ ਦੇਖਿਆਂ ਦੇ ਡਿਊਟੀ ਲਾਤੀ, ਤੜਕਿਓਂ ਗੁੰਨ ਕੇ ਸਵਾ ਸਵਾ ਮਣ ਅਤੇ ਬੱਗਾਂ ਨੂੰ ਚਾਰਿਆ ਕਰਨ, ਅੱਜ ਹੋਰ ਭਲਕ ਹੋਰ। ਜਦੋਂ ਸਵਾ ਮਹੀਨਾ ਲੰਘ ਗਿਆ,
ਅੱਛਾ ਜੀ।
ਉਹਦੇ ਦਾਦਿਆਂ ਪੜਦਾਦਿਆਂ ਦੇ ਲਾਏ ਵੇ ਸੀ। ਇੱਕ ਪਾਸੇ ਤਾਂ ਸੀ ਕਚਹਿਰੀ ਸਿਆਲੂ, ਛੱਤ ਛੁੱਤ ਪਾਈ ਸੀ ਉੱਥੇ, ਇੱਕ ਪਾਸੇ ਸੀ ਹਾੜੂ ਜਿੱਥੇ ਲਾਉਂਦੇ ਸੀ ਹਾੜ 'ਚ ਕਚਹਿਰੀ, ਉੱਥੇ ਬਾਹਲੇ ਭਾਰੇ ਸੀ ਬੋਹੜ ਅਤੇ ਇੱਕ ਪਿੱਪਲ, ਅਤੇ ਉਹ ਫਿਰ ਜਨਤਾ ਪਿੱਪਲ ਦੇ ਥੱਲੇ ਛਾਵੇਂ ਬਹਿ ਜਾਂਦੀ ਸੀ। ਅਤੇ ਜਦੋਂ ਐਂ ਬੈਠੇ ਦਾ ਕਿਤੇ ਵਜ਼ੀਰ ਨੇ ਮਾਰੀ ਨਿਗਾਹ ਅਤੇ ਤਾਹਾਂ ਤੋਂ ਕੁੰਬਲਾਂ ਮੁੜ ਗਈਆਂ।
ਅੱਛਾ ਜੀ।
ਵਜ਼ੀਰ ਕਹਿੰਦਾ ਰਾਜਾ ਸਾਹਿਬ, ਹਾਂ ਆਹਦਾ ਕੰਮ ਤਾਂ ਹੋ ਗਿਆ। ਆਹਦਾ ਕਿਉਂ? ਆਹਦਾ ਪਾਪ ਤਾਂ ਫਿਰ ਆਪਣਾ ਪਿੱਪਲ 'ਤੇ ਪੈ ਗਿਆ। ਆਹਦਾ ਕਿਉਂ? ਆਹਦਾ ਲਗਰਾਂ ਮੁੜ ਗਈਆਂ। ਆਹਦਾ ਵੀ ਹਾਂ ਮੁੜ ਗਈਆਂ ਮੁੜੀਆਂ। ਗੱਲ ਮੁਕਾ ਦੇ ਤਿੰਨਾਂ ਦਿਨਾਂ 'ਚ ਉਹ ਜਮਾਂ ਸੁੱਕ ਗਿਆ।
ਅੱਛਾ ਜੀ।
ਜਦੋਂ ਸੁੱਕ ਗਿਆ ਤੇ ਹੁਣ ਉਹਦੇ ਬਾਰੇ ਦੱਸਿਆ ਸੀ ਸਾਧੂ ਨੂੰ, ਫੇਰ ਤਬੇਲਾ ਜੋੜ ਲਿਆ ਆਪ, ਜਿਉਂ ਜੋੜਿਆ ਤਬੇਲਾ ਤੇ ਬਾਬੇ ਕੋਲੇ ਫੇਰ ਜਾ ਵੜਿਆ। ਜਾ ਕੇ ਬਾਬੇ ਨੂੰ ਮੱਥਾ ਟੇਕ ਕੇ ਬਹਿ ਗਿਆ ਵੀ ਹਾਂ ਪੁੱਤ ਦੱਸ। ਉਹਦਾ ਜੀ ਪਿੱਪਲ ਸੁੱਕ ਗਿਆ। ਉਹਦਾ ਪਿੱਪਲ ਸੁੱਕ ਗਿਆ, ਤੈਨੂੰ ਮੈਂ ਅੱਗੇ ਦੱਸ ਕੇ ਆਇਆ ਸੀ ਬਈ ਤੂੰ ਉੱਥੇ ਬੰਦੇ ਸੱਦ ਕੇ ਹੋਕਾ ਦਵਾ ਕੇ ਇਕੱਠ ਕਰ ਲਾ, ਇਕੱਠ ਕਰਕੇ ਕਹਿ ਦੇ ਜਿਹਦੀ ਤੀਵੀਂ ਟੱਬ ਜਿਹਦਾ ਟੱਬਰ ਆਪਦੇ ਸੱਤ ਬੰਨਤਾ ਪਤੀ ਵਰਤਾ ਤੇ ਉਹ ਚੌਦਾਂ ਗੜਵੇ ਪਾ ਦੇ ਤੇ ਤੇਰਾ ਪਿੱਪਲ ਹਰਾ ਹੋ ਜਾਊ। ਉਹਦਾ ਠੀਕ ਆ ਜੀ। ਉੱਥੋਂ ਜਿਉਂ ਬੈਠੇ ਤਬੇਲੇ ਤੇ ਆ ਗਿਆ। ਆ ਕੇ ਦੂਏ ਦਿਨ ਕਚਹਿਰੀ ਲਾਈ ਤੇ ਸਾਰੇ ਡੌਂਡੀ ਪਟਾਤੀ, ਇਕੱਠ ਹੋ ਗਿਆ, ਬੇਹਿਸਾਬਾ ਇਕੱਠ ਹੋ ਗਿਆ। ਫਿਰ ਉੱਥੇ ਬੋਲਿਆ ਬਈ ਜਿਹੜਾ ਬਈ ਟੱਬਰ ਸਹੀ ਆ, ਸੱਤ ਬੰਤਾ ਪਤੀ ਵਰਤਾ, ਤੇ ਉਹ ਉਹਨੂੰ ਲਿਆਓ ਤੇ ਸੱਤ ਗੜਵੇ ਪਾਵੇ ਤੇ ਨਾ ਮੂੰਹੋਂ ਮੰਗਵਾਂ ਦਿਉ ਤੇ ਮੇਰਾ ਪਿੱਪਲ ਹਰਾ ਹੋ ਜਾਊ। ਉਹ ਜਿਹੜਾ ਵਜ਼ੀਰ ਸੀ, ਉਹਦਾ ਵਜ਼ੀਰ ਹੀ ਆਂਹਦਾ ਵੀ ਮੇਰਾ ਟੱਬਰ ਆ।
ਹਾਂ।
ਸਤਵੰਤ ਆ।
ਹੂੰ।
ਉਹ ਵਾਲਾ ਗੱਲ ਇੰਨੀ ਆ, ਜੇ ਪਿੱਪਲ ਨਾ ਹਰਾ ਹੋਇਆ ਤਾਂ ਸਿਰ ਵੱਢੂ, ਜਿਹਦੀ ਮਰਜ਼ੀ ਉੱਠ ਖੜੋ।
ਹਾਂ। ਅੱਛਾ।
ਤੇ ਉਹਦਾ ਨਹੀਂ, ਉਹਦਾ ਚੰਗਾ। ਚੱਲ ਜਦੋਂ ਵਜ਼ੀਰ ਫਿਰ ਗਿਆ ਨਾ, ਤੇ ਗਾਹਾਂ ਕੋਈ ਗਰੀਬ ਘਰ ਦੀ ਜਨਾਨੀ ਪੱਠੇ ਵੱਢੀ ਬੈਠੀ ਨੌਜਵਾਨ, ਉਹ ਨੇ ਫਿਰ ਬਾਜ ਮਾਰੀ ਉਹਨੂੰ, ਅਰੇ ਵੇ ਵੀਰਾ ਚੁਕਾ ਜਾ।
ਹੂੰ। ਹਾਂ।
ਉਹ ਆਂਹਦਾ ਨਹੀਂ, ਮੈਨੂੰ ਤਾਂ ਬਾਹਲਾ ਕੰਮ, ਤੇਜ਼ੀ ਨਾ ਬਾਹਲਾ ਕੰਮ ਆ।
ਹੂੰ।
ਉਹ ਕਹਿੰਦੀ ਵੀ ਚੁਕਾ ਜਾ, ਕੋਈ ਨਹੀਂ ਕਿੱਡਾ ਕੰਮ ਆ। ਫਿਰ ਉਹ ਕਹਿੰਦਾ ਤੀਜੀ ਵਾਰ ਜਦੋਂ ਕਿਹਾ ਤੇ ਚੱਲ ਉਹ ਆਂਹਦਾ ਜਿਉਂ ਗਿਆ ਚੁਕਾਉਣ,
ਹੂੰ। ਹਾਂ।
ਉਹ ਕਹਿੰਦੀ ਐਡਾ ਕਿੱਡਾ ਕੰਮ ਆ ਤੈਨੂੰ, ਹਫਿਆ ਫਿਰਦਾ ਭੱਜਿਆ ਜਾਂਦਾ।
ਹਾਂ।
ਉਹ ਆਂਹਦਾ ਵੀ ਰਾਜੇ ਦਾ ਸੁੱਕ ਗਿਆ ਪਿੱਪਲ, ਤੇਰੇ ਕੋਲ ਹੁਣ ਲੁੱਕ ਕੀ ਆ?
ਹਾਂ।
ਰਾਜੇ ਨੇ ਕਿਹਾ ਵੀ ਜਿਹੜੀ ਜਨਾਨੀ ਸਤਬੰਤੀ ਆ, ਪਤੀ ਵਰਤਾ, ਤੇ ਉਹ ਚੌਦਾਂ ਗੜਬੇ ਪਾਵੇ ਤੇ ਪਿੱਪਲ ਹਰਾ ਹੋ ਜੂ ਪਾਣੀ ਦੇ, ਤੇ ਮੇਰੀ ਟੱਬਰ ਸਤਬੰਤਾ ਤੇ ਉਹਨੂੰ ਲੈਣ ਜਾਂਦਾ।
ਹੂੰ। ਠੀਕ ਹੈ ਜੀ। ਹੂੰ।
ਉਹ ਆਂਹਦੀ ਫਿਰ ਗੱਲ ਸੁਣ ਲਾ।
ਹੂੰ।
ਉਹਨੇ ਭਰੀ ਰਾਹ ਤੇ ਲੈ ਕੇ ਸੁੱਟ ਲਈ।
ਹਾਂ।
ਆਂਹਦੀ ਮੈਂ ਬੈਠੀ ਆ ਇੱਥੇ, ਮੈਨੂੰ ਉੱਤਰ ਜਵਾਬ ਦੇਈਂ ਆ ਕੇ, ਤੂੰ ਇਹ ਗੱਲ ਨਾ ਕਹੀਂ ਵੀ ਸਤਵੰਤੀ, ਤੂੰ ਐਂ ਕਹੀਂ ਵੀ ਰਾਜੇ ਨੇ ਕਿਹਾ ਵੀ ਜਿਹੜੀ ਜਨਾਨੀ ਸੱਤਾਂ ਬੰਦਿਆਂ ਨਾਲ ਪਈ ਆ, ਉਹ ਪਾਣੀ ਦੇ ਗੜਬੇ ਚੌਦਾਂ ਪਾ ਦੇ ਤੇ ਹਰਾ ਹੋ ਜਾ।
ਹਾਂ। ਹੂੰ। ਹੂੰ। ਹਾਂ। ਹਾਂ। ਠੀਕ ਆ।
ਉਹ ਡੱਚ ਲੈਣੇ ਉੱਠ ਕੇ ਖੜੀ ਹੋ ਗਈ।
ਹਾਂ।
ਆਂਹਦੀ ਬੇਫਿਕਰ ਰਹਿ, ਆਂਹਦੀ ਮੈਂ ਹੁਣ ਜਾਨੀ ਆ, ਸੱਤਾਂ ਛੀਆਂ ਨਾਲ ਪਈ ਵੀ ਆ, ਸੱਤ ਮੈਂ ਨਾਲ ਪਿਆਉਣੀ ਆ, ਚੱਲ ਆਪਾਂ ਨਾਮ ਲੈ ਲਾਂਗੇ।
ਹਾਂ।
ਉਹ ਆਂਹਦਾ ਤੇਰਾ ਹੈ ਜਿਉਂ ਜਾ ਕੇ ਜੋ ਦੱਸਿਆ ਨਹੀਂ ਤੈਨੂੰ ਮੈਂ, ਨਹੀਂ ਦੱਸਿਆ ਨਹੀਂ ਅਜੇ ਮੈਂ ਨਾ, ਅਜੇ ਤਾਂ ਉਹ ਹੀ ਦੱਸਦੀ ਆ।
ਜਦੋਂ ਉਹਨੇ ਜਾ ਕੇ ਦੱਸਿਆ, ਜਦੋਂ ਜਾ ਕੇ ਵਜ਼ੀਰ ਨੇ ਦੱਸਿਆ। ਹਾਂ ਹਾਂ ਹਾਂ।
ਤੇ ਅਜੇ ਤਾਂ ਉਹਦੇ ਕੋਲੇ ਜਾਣਾ। ਤੇ ਜਦੋਂ ਉਹਨੇ ਦੱਸਿਆ ਵੀ ਤੂੰ ਐਂ ਕਹੀਂ, ਚੱਲ ਉਹ ਕਹਿੰਦੀ ਮੈਂ ਇੱਥੇ ਬੈਠੀ ਆ, ਤੂੰ ਜਾਇਆ।
ਹਾਂ। ਹਾਂ।
ਜਦੋਂ ਉਹ ਗਿਆ ਤੇ ਜਾ ਕੇ ਉਹ ਕਹਿੰਦਾ ਵੀ ਗੱਲ ਆ, ਨਾਮ ਬਹੁਤ ਮਿਲੂਗਾ, ਤੇ ਵੀ ਰਾਜੇ ਨੇ ਕਿਹਾ ਪਿੱਪਲ ਗਿਆ ਸੁੱਕ, ਤੇ ਜਿਹੜੀ ਬੁੜੀ ਸੱਤਾਂ ਬੰਦਿਆਂ ਨਾਲ ਪਈ ਆ ਜਨਾਨੀ, ਉਹ ਚੌਦਾਂ ਗੜਬੇ ਪਾਵੇ ਤੇ ਪਿੱਪਲ ਹਰਾ ਹੋ ਜਾਊ।
ਹਾਂ। ਹੂੰ। ਹਾਂ। ਹੂੰ।
ਉਹ ਕਹਿੰਦੀ ਮਾੜਾ ਜਿਹਾ ਅੱਠ ਛੇ ਦਿਨ ਉੱਠ ਕੇ ਖੜੀ ਹੋ ਗਈ, ਆਂਹਦੀ ਮਾੜਾ ਜਿਹਾ ਠਹਿਰ ਜਾ, ਛੀਆਂ ਨਾਲ ਮੈਂ ਪਈਆਂ, ਸੱਤ ਮੈਂ ਹੁਣ ਪੈ ਕੇ ਆ ਗਈ, ਤੇ ਚੱਲ ਆਪਾਂ ਨਾਮ ਲੈ ਲਾਂਗੇ।
ਹਾਂ। ਹਾਂ।
ਉਹਦਾ ਤੇਰਾ ਬਹਿ ਜੇ ਬੇੜਾ, ਵਢਾਤਾ ਸੀ ਸਿਰ ਮੇਰਾ।
ਹਾਂ।
ਮੁੜਿਆ ਆ ਢਿੱਲਾ ਜਿਹਾ ਹੋ ਕੇ।
ਹਾਂ।
ਉਹ ਆਂਹਦੀ ਕਿਉਂ? ਆਂਹਦਾ ਵੀ ਤੇਰੇ ਵਾਲੀ ਗੱਲ ਹੀ ਹੋਈ ਉਹ ਤਾਂ, ਕਹਿੰਦੀ ਛੀਆਂ ਬੰਦਿਆਂ ਨਾਲ ਪਈਆਂ ਤੇ ਸੱਤ ਮੈਂ ਨਾਲ ਹੁਣ ਪੈ ਕੇ ਆ ਜਾਣੀ ਆ।
ਹੂੰ।
ਉਹ ਆਂਹਦੀ ਚੰਗਾ ਚੱਲ ਮੈਂ ਚੱਲਦੀ ਆ, ਮੈਂ ਪੂਰੀ ਦੁੱਧ ਵਰਗੀ ਸਹੀ ਆ।
ਹਾਂ।
ਚੱਲ ਉਹ ਗਈ ਵਧੀਆ ਪਾ ਕੇ ਲੀੜੇ, ਨਿਖਰ ਤਰਕੇ ਨਹਾ ਧੋ ਕੇ, ਆਦਾ ਤਿਹ ਜਿਹਾ ਟੂੰ ਛੱਲਾ ਪਾ ਕੇ, ਜਾਣੀ ਉਹਦੇ ਘਰ ਵਾਲੀ ਬਣ ਕੇ ਆ ਗਈ, ਉਹ ਪਰਖ ਨਾ ਕਰੇ ਵਜ਼ੀਰ ਨਹੀਂ ਬਣ ਗਿਆ
ਹਾਂ, ਵਜ਼ੀਰ ਉੱਥੇ ਫੜ ਮਾਰ ਬੈਠਾ ਨਾਲੇ।
ਵੀ। ਹਾਂ, ਤੇ ਚੱਲ ਵੀ ਵਜ਼ੀਰ ਲੈ ਕੇ ਕਚਹਿਰੀ ਜਾ ਵੜਿਆ, ਆਂਹਦਾ ਜੀ ਮੇਰੇ ਘਰ ਵਾਲੀ ਆ।
ਹਾਂ।
ਰਾਜੇ ਨੇ ਕਿਹੜਾ ਦੇਖੀ ਸੀ, ਨਾਲੇ ਵਜ਼ੀਰਾਂ ਨੇ ਵੀ ਦੋ ਦੋ ਤਿੰਨ ਤਿੰਨ ਹੁੰਦੀਆਂ ਸੀ ਰਾਜਿਆਂ ਨੂੰ। ਚਲ ਉਹਨੇ ਭਾਈ ਫੇਰ ਜਾ ਕੇ ਉੱਥੇ ਪਾਣੀ ਜਲ ਮੰਗਾਇਆ, ਜਲ ਮੰਗਾ ਕੇ ਨਹਾਤੀ, ਨਹਾ ਕੇ ਕਰਕੇ ਅਰਦਾਸ ਤੇ ਗੜਬੇ ਤਿੰਨ ਪਾਤੇ, ਪੱਤਾ ਵੀ ਨਾ ਫੁੱਟਿਆ।
ਅੱਛਾ ਜੀ। ਅੱਛਾ ਜੀ।
ਉਹ ਹੈਰਾਨ ਹੋ ਗਈ। ਉਹਨੇ ਫੇਰ ਹੱਥ ਬੰਨ੍ਹ ਕੇ ਅਰਦਾਸ ਕੀਤੀ ਵੀ ਮਹਾਰਾਜ ਮੈਂ ਜਮਾਂ ਸਹੀ ਆ, ਮੈਂ ਜਮਾਂ ਦੁੱਧ ਆ, ਤੇ ਵੀ ਇਹ ਕੀ ਕਾਰਨ ਆ, ਕੀ ਦੁਸ਼ਮਣਾ ਲੱਗੀ ਆ ਮੈਨੂੰ?
ਹਾਂ। ਹੂੰ।
ਫਿਰ ਤਾਹਾਂ ਤੋਂ ਆਵਾਜ਼ ਆਈ
ਹੂੰ।
ਬਈ ਇਹ ਜਿਹੜਾ ਹੈਗਾ ਤੇਰਾ, ਜਦੋਂ ਤੂੰ ਸਹੀ ਦੁੱਧ ਆ, ਜਦੋਂ ਤੈਨੂੰ ਭਰੀ ਚਕਾਉਣ ਲੱਗਿਆ, ਜਦੋਂ ਤੂੰ ਹੁਣ ਭਰੀ ਚੱਕੀ ਆ, ਭਰੀ ਚਕਾਉਣ ਲੱਗਿਆ, ਉਹ ਮਰੇੜਾ ਸੀ, ਉਹਦੇ ਕੋਲੋਂ ਚੱਕੀ ਨਾ ਗਈ, ਤੂੰ ਤਕੜੀ ਸੀ, ਗਲ ਪੈਂਦੀ ਸੀ, ਤਾਂ ਜੋ ਲਿਫ ਕੇ ਜ਼ੋਰ ਲਾਇਆ, ਤੇਰਾ ਪੱਲਾ ਉਹਦੇ ਨਾਲ ਲੱਗ ਗਿਆ, ਤੈਨੂੰ ਉਹ ਦੂਸ਼ਣਾ ਲੱਗੀ ਆ।
ਅੱਛਾ ਜੀ। ਹਾਂ।
ਫਿਰ ਉਹ ਕਹਿੰਦੀ ਮਹਾਰਾਜ ਵੀ ਇਹਨਾਂ ਦਾ ਕੋਈ ਖਾਸ ਗੁਨਾਹ ਨਹੀਂ, ਤੁਸੀਂ ਕਿਉਂ ਮੇਰੀ ਇੰਨਾ ਤਾਂ ਮੇਰੀ ਇੱਜ਼ਤ ਰੱਖੋ।
ਹੂੰ। ਹਾਂ।
ਫਿਰ ਉੱਥੋਂ ਆਵਾਜ਼ ਆਈ ਪਾ ਪਾਣੀ।
ਹੂੰ।
ਫਿਰ ਉਹਨੇ ਪਹਿਲੇ ਗੜਬੇ ਤੋਂ ਚਾਲੂ ਕੀਤਾ, ਜੋ ਤੀਜਾ ਗੜਬਾ ਪਾਤਾ, ਪੱਤੇ ਕੱਢਣ ਲੱਗ ਗਏ, ਫਿਰ ਪਿੱਪਲ ਹਰਾ ਹੋਇਆ।
ਅੱਛਾ ਜੀ। ਠੀਕ ਹੈ।